ਮਲੋਟ ਤੋਂ ਆਏ ਟਰੱਕ ਡਰਾਈਵਰ ਦੇ ਵੱਲੋਂ ਪੰਜਾਬ ਪੁਲਿਸ ਦਾ ਕੀਤਾ ਗਿਆ ਧੰਨਵਾਦ, ਕਿਹਾ ਪੁਲਿਸ ਦੇ ਵੱਲੋਂ ਮੇਰਾ 35 ਲੱਖ ਰੁਪਏ ਦਾ ਨੁਕਸਾਨ ਹੋਣ ਤੋਂ ਬਚਾ ਲਿਆ ਗਿਆ। ਪਿਛਲੇ ਦਿਨੀ ਅੰਮ੍ਰਿਤਸਰ ਵਿੱਚ ਬੀਕਾਨੇਰ ਤੋਂ ਇੱਕ ਛੋਲਿਆਂ ਦਾ ਭਰਿਆ ਹੋਇਆ ਟਰੱਕ ਜੋ ਕਿ ਅੰਮ੍ਰਿਤਸਰ ਆਇਆ ਸੀ ਅਤੇ ਟਰੱਕ ਡਰਾਈਵਰ ਦੇ ਸਮੇਤ ਅਗਵਾ ਹੋ ਗਿਆ ਸੀ, ਜਿਸ ਦੇ ਦੋਸ਼ੀਆਂ ਨੂੰ ਪੁਲਿਸ ਦੇ ਵੱਲੋਂ 24 ਘੰਟਿਆਂ ਦੇ ਅੰਦਰ ਅੰਦਰ ਕਾਬੂ ਕਰ ਲਿਆ ਗਿਆ। ਤਾਂ ਅੱਜ ਉਹਨਾਂ ਟਰੱਕ ਦੇ ਮਾਲਿਕ ਵੱਲੋਂ ਪੰਜਾਬ ਪੁਲਿਸ ਦਾ ਧੰਨਵਾਦ ਕਰਨ ਲਈ ਉਹ ਵਿਸ਼ੇਸ਼ ਤੌਰ ਤੇ ਅੰਮ੍ਰਿਤਸਰ ਪੁੱਜੇ ਅਤੇ ਉਹਨਾਂ ਨੇ ਪੰਜਾਬ ਪੁਲਿਸ ਦਾ ਸ਼ੁਕਰੀਆ ਅਦਾ ਵੀ ਕੀਤਾ ਹੈ, ਜਿਨ੍ਹਾਂ ਨੇ 24 ਘੰਟਿਆਂ ਦੇ ਅੰਦਰ ਅੰਦਰ ਜਨਤਾ ਦੀ ਸੁਰੱਖਿਆ ਦੇ ਲਈ ਔਰ ਸਾਡੀ ਸੁਰੱਖਿਆ ਦੇ ਲਈ ਸਾਡੀ ਮਦਦ ਕੀਤੀ। ਨਾਲ ਹੀ ਟਰੱਕ ਮਾਲਕ ਦੇ ਵੱਲੋਂ ਟਰੱਕ ਡਰਾਈਵਰਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਜੇਕਰ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਮੁਸ਼ਕਿਲ ਆਉਂਦੀ ਹੈ ਤਾਂ ਉਹ ਲੋਕਲ ਪੁਲਿਸ ਨੂੰ ਉਸੇ ਵੇਲੇ ਸੂਚਨਾ ਦੇਣ, ਤਾਂ ਜੋ ਪੁਲਿਸ ਦੇ ਵੱਲੋਂ ਉਹਨਾਂ ਦੀ ਮੌਕੇ ਤੇ ਹੀ ਮਦਦ ਕੀਤੀ ਜਾ ਸਕੇ। ਨਾਲ ਹੀ ਟਰੱਕ ਮਾਲਕ ਨੇ ਇਹ ਵੀ ਕਿਹਾ ਕਿ ਜਿੱਥੇ ਪੁਲਿਸ ਦੇ ਖਿਲਾਫ ਮਾੜੀਆਂ ਖਬਰਾਂ ਛਪਦੀਆਂ ਹਨ ਤਾਂ ਅਜਿਹੀਆਂ ਖਬਰਾਂ ਵੀ ਜ਼ਰੂਰ ਲੱਗਣੀਆਂ ਚਾਹੀਦੀਆਂ ਹਨ, ਜਿਨ੍ਹਾਂ ਵਿੱਚ ਉਹਨਾਂ ਦੀ ਚੰਗੇ ਕੰਮਾਂ ਦੀ ਕਾਰਗੁਜ਼ਾਰੀ ਜੋ ਪੇਸ਼ ਕੀਤੀ ਜਾ ਸਕੇ ਲੋਕਾਂ ਦੇ ਸਾਹਮਣੇ।
ਹਾਂਜੀ, ਕੀ ਨਾਮ ਸਰ ਤੁਹਾਡਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਹੈ ਸੁਨੀਲ ਕੁਮਾਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਪੰਜਾਬ ਪੁਲਿਸ ਦੇ ਵੱਲੋਂ ਮਿੰਟਾਂ ਦੇ ਵਿੱਚ ਤੁਹਾਡਾ ਟਰੱਕ ਬਰਾਮਦ ਕਰ ਲਿਆ ਗਿਆ, ਚਾਰ ਨੌਜਵਾਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ?
ਬਸ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਪੰਜਾਬ ਪੁਲਿਸ ਦਾ, ਪਲੱਸ ਸੁਲਤਾਨਵਿੰਡ ਦੀ ਟੀਮ, SHO ਸਾਹਿਬ ਜਸਵੀਰ ਸਿੰਘ ਦਾ, ਉਹਨਾਂ ਦੀ ਟੀਮ ਦਾ। ਤੇ ਮੇਰੇ ਵੱਲੋਂ ਮੇਰਾ ਬਹੁਤ ਉਹਨਾਂ ਨੇ ਸਹਿਯੋਗ ਕੀਤਾ।
ਹਾਂ, ਤੇ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਦਾ ਕਿ ਤੁਹਾਡਾ ਟਰੱਕ ਜਿਹੜਾ ਅਗਵਾ ਕਰ ਲਿਆ ਗਿਆ?
ਮੈਨੂੰ ਮੇਰੇ ਡਰਾਈਵਰ ਦਾ ਫੋਨ ਆਉਂਦਾ ਹੈ ਕਿ ਕਿਸੇ ਦੇ ਨੰਬਰ ਤੋਂ ਕਿ ਆਹ ਗੱਲ ਹੋ ਗਈ ਹੈ, ਟਰੱਕ ਚੋਰੀ ਹੋ ਗਿਆ ਹੈ। ਤੇ ਮੈਂ ਉਸੇ ਟਾਈਮ ਹੀ ਮੈਂ ਫੋਨ ਲਾਨਾ ਇਹਨਾਂ ਦੇ ਨੰਬਰ ਲੈ ਕੇ ਕਿਸੇ ਕੋਲੋਂ, ਮੇਰਾ ਟਰੱਕ ਚੋਰੀ ਹੋ ਗਿਆ ਹੈ। ਤਾਂ ਉਹਨਾਂ ਨੇ ਮੈਨੂੰ 5 ਮਿੰਟ ਦਾ ਬੈਕ ਕਾਲ ਉਹਨਾਂ ਦੀ ਬੈਕ ਆਉਂਦੀ ਹੈ ਕਿ ਅਸੀਂ ਉਹਨਾਂ ਕੋਲ ਅਸੀਂ ਜਾਂਦੇ ਹਾਂ, ਸਾਰਾ ਕੁਝ ਪੁੱਛ ਪੜਤਾਲ ਕਰਦੇ ਹਾਂ। ਤੇ ਮੈਂ 2 ਘੰਟੇ ਜਦੋਂ ਉੱਥੇ ਪਹੁੰਚਦਾ ਤੇ ਮੇਰੇ ਤੋਂ ਪਹਿਲਾਂ ਉਹਨਾਂ ਦੀ ਟੀਮ ਪਹੁੰਚੀ ਹੁੰਦੀ ਹੈ।
ਅੱਛਾ ਜੀ।
ਸਾਹਿਬ SHO ਸਾਹਿਬ ਆਪ ਪਹੁੰਚੇ ਹੁੰਦੇ ਆ ਤੇ ਉਹਨਾਂ ਦੀ ਟੀਮ ਵੀ ਪਹੁੰਚੀ
ਤੇ ਕਿੰਨੇ ਦਾ ਨੁਕਸਾਨ ਹੋਣ ਤੋਂ ਬਚਿਆ ਜੀ ਤੁਹਾਡਾ ਟਰੱਕ?
ਘੱਟੋ ਘੱਟ ਵੀ 35 ਲੱਖ ਦਾ, ਕਿਉਂਕਿ 20 ਲੱਖ ਦਾ ਟਰੱਕ ਸਮਾਨ ਹੈ ਤੇ 15 ਲੱਖ ਦਾ ਮੇਰਾ ਟਰੱਕ ਹੈ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਦੇ ਬਾਰੇ?
ਬਸ ਮੈਂ ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹੁੰਦਾ।
ਤਾਂ ਹੋਰ ਟਰੱਕ ਡਰਾਈਵਰਾਂ ਨੂੰ ਕੀ ਮੈਸੇਜ ਆ ਤੁਹਾਡਾ?
ਇਹੀ ਮੈਸੇਜ ਹੈ ਕਿ ਜਦੋਂ ਕੋਈ ਮਾਲ ਲੈ ਕੇ ਆਵੇ ਤਾਂ ਆਪਦੀ ਸੂਝ-ਬੂਝ।
ਹਾਂਜੀ, ਕੀ ਨਾਮ ਆ ਤੁਹਾਡਾ? ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਟਰੱਕ ਦੇ ਵਿੱਚ ਕੀ ਘਟਨਾ ਹੋਈ ਤੁਹਾਡੇ ਦੇ ਨਾਲ?
ਸਾਡੇ ਨਾਲ ਘਟਨਾ ਜੀ, ਅਸੀਂ ਸੁੱਤੇ ਪਏ ਸੀ ਤੇ ਸਾਨੂੰ ਅਗਵਾ ਕਰ ਲਿਆ ਜੀ, ਚਾਰ ਜਣਿਆਂ ਨੇ ਨੱਪ ਕੁੱਟ ਲਿਆ ਜੀ। ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਕਿ ਸੁੱਟ ਗਏ ਜੀ। ਉਸ ਤੋਂ ਬਾਅਦ ਅਸੀਂ ਮਾਲਕ ਨੂੰ ਫੋਨ ਕੀਤਾ ਜੀ, ਆਹ ਗੱਲ ਹੋ ਗਈ। ਮਾਲਕ ਸਾਨੂੰ ਕਹਿੰਦੇ ਵੀ ਤੁਸੀਂ ਰੁਕੋ ਇੱਥੇ। ਅਸੀਂ ਦੁਬਾਰੇ ਕਾਲ ਕੀਤੀ ਤਾਂ ਕਹਿੰਦੇ ਉੱਥੇ ਪੁੱਜੋ ਜੀ ਜਿੱਥੇ
ਹਾਂਜੀ, ਫੇਰ?
ਉੱਥੇ ਪੁੱਜੋ ਜੀ ਜਿੱਥੇ ਗੱਡੀ ਆਪਣੀ ਖੜ੍ਹੀ ਸੀ। ਅਸੀਂ ਉੱਥੇ ਆਏ, ਉੱਥੇ ਸਾਨੂੰ ਮੁਲਾਜ਼ਮ ਮਿਲੇ।
ਤਾਂ ਜਦੋਂ ਤੁਸੀਂ ਟਰੱਕ ਦੇ ਵਿੱਚ ਸੁੱਤੇ ਹੋਏ ਤਾਂ ਕਿੰਨੇ ਨੌਜਵਾਨ ਤੁਹਾਡੇ ਕੋਲ ਪਹੁੰਚਦੇ ਨੇ?
ਚਾਰ ਜਣੇ ਸਾਡੇ ਕੋਲੇ ਸੀ।
ਅੱਛਾ ਜੀ, ਕੀ ਕਹਿੰਦੇ ਆ ਕੇ?
ਆ ਕੇ ਸਾਨੂੰ ਨੱਪ ਲਿਆ ਜੀ ਉਹਨਾਂ ਨੇ, ਦਾਤਰ ਕਾਪੇ ਵਿਖਾਏ, ਉਹ ਕਹਿੰਦੇ ਜੇ ਉੱਠੇ ਤਾਂ ਮੂੰਹ ਸਿਰ ਹੀ ਬੰਨ੍ਹ ਕੇ ਸਾਡਾ ਉਹਨਾਂ ਨੇ ਜੀ, ਹਾਂਜੀ, ਸਾਨੂੰ ਸੁੱਟ ਦਿੱਤਾ ਜੀ। ਅੱਛਾ। ਉਸ ਤੋਂ ਬਾਅਦ ਮਾਲਕ ਆ ਗਏ, ਟੀਮ ਆ ਇਹਨਾਂ ਦੀ ਆਈ, ਦੱਸਿਆ ਪੁੱਛਿਆ ਜੀ ਸਾਰਾ ਕੁਛ। ਹਾਂ, ਹਾਂ। ਉਸ ਤੋਂ ਬਾਅਦ ਉਹਨਾਂ ਨੇ ਜੀ ਸਾਡੀ ਬਹੁਤ ਮਦਦ ਕੀਤੀ ਹੈ ਪੰਜਾਬ ਪੁਲਿਸ ਨੇ, ਹੱਦੋਂ ਜ਼ਿਆਦਾ ਪੁਲਿਸ ਨੇ ਸਾਡੀ ਮਦਦ ਕੀਤੀ ਤੇ ਸਾਡਾ ਟਰੱਕ ਸਾਨੂੰ ਮਿਲ ਗਿਆ।
ਅੱਛਾ ਜੀ।
ਤੇ ਮਾਲ ਵੀ ਮਿਲ ਗਿਆ ਜੀ। ਤੇ ਜਿੰਨਾ ਕੁ ਹੈ, ਪੰਜਾਬ ਪੁਲਿਸ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਟਰੱਕ ਬਰਾਮਦ ਤੁਹਾਡੇ ਵੱਲੋਂ ਕਰ ਲਿੱਤਾ ਗਿਆ ਹੈ ਤੇ ਅੱਜ ਮਾਲਕਾਂ ਦੇ ਵੱਲੋਂ ਪੰਜਾਬ ਪੁਲਿਸ ਦਾ ਧੰਨਵਾਦ ਕਰਨ ਦੇ ਲਈ ਇੱਥੇ ਪਹੁੰਚੇ ਨੇ ਜੀ।
ਹਾਂ, ਇਸ ਸੰਬੰਧੀ ਆਲਰੇਡੀ ਪਹਿਲਾਂ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੀ ਆ ਉਹ ਪ੍ਰੈਸ ਕਾਨਫਰੰਸ ਕਰ ਚੁੱਕੇ ਨੇ। ਉਹਨਾਂ ਨੇ ਡਿਟੇਲ ਦੇ ਵਿੱਚ ਸਾਰਾ ਕੁਝ ਜਿਹੜਾ ਵਾ ਦੱਸ ਚੁੱਕੇ ਨੇ। ਫਿਰ ਵੀ ਇਹ ਮਾਲਕ ਆਪਣੇ ਤੌਰ ਤੇ ਤੁਹਾਡੇ ਕੋਲ ਆਏ ਨੇ। ਅਸੀਂ ਬੜੀ ਮਿਹਨਤ ਦੇ ਨਾਲ ਜਿਹੜਾ ਵਾ ਇਹ ਟਰੱਕ ਜਿਹੜਾ ਵਾ ਕਾਬੂ ਕਰਕੇ, ਮਾਲ ਬਰਾਮਦ ਕਰਕੇ, ਦੋਸ਼ੀ ਬਰਾਮਦ ਕਰਕੇ, ਉਹਨਾਂ ਨੂੰ ਵਰਤੇ ਜਿਹੜੇ ਵਹੀਕਲ ਆ ਉਹ ਬਰਾਮਦ ਪੁਲਿਸ ਨੇ ਔਰ ਸੀਨੀਅਰ ਅਫਸਰਾਂ ਨੇ ਸਾਰਿਆਂ ਨੇ ਰਲ ਕੇ ਜਿਹੜੀ ਆ ਇਹ ਬੜੀ ਮਿਹਨਤ ਦੇ ਨਾਲ ਇਹ ਕੇਸ ਜਿਹੜਾ ਸੋਲਵ ਕੀਤਾ ਮਾਨਯੋਗ ਸੀਪੀ ਸਾਹਿਬ ਦੇ ਆਦੇਸ਼ਾਂ ਦੇ ਨਾਲ।
ਤਾਂ ਸਰ, ਕਿੰਨੀ ਕੁ ਮਿਹਨਤ ਇਸ ਮਾਮਲੇ ਦੇ ਵਿੱਚ ਕਰਨੀ ਪਈ ਹੈ? ਕਿਉਂਕਿ ਟਰੱਕ ਲੈ ਕੇ ਜਦੋਂ ਜਾਂਦੇ ਨੇ ਤਾਂ ਕਾਫੀ ਸੀਸੀਟੀਵੀ ਕੈਮਰੇ ਜਿਹੜੇ ਨੇ ਵੱਖ-ਵੱਖ ਚੌਂਕਾਂ ਤੇ ਤੁਹਾਡੇ ਵੱਲੋਂ ਆਪ ਜਾ ਕੇ ਚੈੱਕ ਕੀਤੇ ਜਾਂਦੇ ਨੇ।
ਦੇਖੋ ਜੀ, ਇਸ ਮਾਮਲੇ 'ਚ ਸਾਡੀ ਸਾਰੀ ਪੁਲਿਸ ਟੀਮ, ਮਾਨਯੋਗ ਐਸਪੀ ਸਾਹਿਬ ਸ਼੍ਰੀ ਦਰਪਣ ਆਹਲੂਵਾਲੀਆ ਸਾਹਿਬ ਅਤੇ ਸ਼੍ਰੀ ਆਪਣੇ ਮਨਿੰਦਰ ਸਿੰਘ ਸਾਡੇ ਡੀਐਸਪੀ ਸਾਹਿਬ ਨੇ, ਉਹਨਾਂ ਦੀ ਯੋਗ ਅਗਵਾਈ ਹੇਠ ਥਾਣਾ ਸੁਲਤਾਨਵਿੰਡ ਦੀ ਪੁਲਿਸ ਨੇ ਵੱਖ-ਵੱਖ ਥਾਵਾਂ ਉੱਤੇ ਜਾ ਕੇ ਦੂਰ ਕਰੀਬ 70-75 ਕਿਲੋਮੀਟਰ ਪਾਕਿਸਤਾਨ ਦੇ ਬਾਰਡਰ ਤੇ ਜਾ ਕੇ ਇਸ ਟਰੱਕ ਨੂੰ ਟਰੇਸ ਕੀਤਾ। ਬੜੀ ਮਿਹਨਤ ਕੀਤੀ, ਲਗਨ ਦੇ ਨਾਲ ਜਿਹੜਾ ਇਹ ਕੰਮ ਕੀਤਾ।
ਤਾਂ ਸਰ, ਟਰੱਕ ਡਰਾਈਵਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਇਸ ਤਰ੍ਹਾਂ ਸੁਨਸਾਨ ਜਗ੍ਹਾ ਤੇ ਟਰੱਕ ਲਾ ਕੇ ਸੌਂ ਜਾਂਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ, ਤਾਂ ਪੰਜਾਬ ਪੁਲਿਸ ਦੇ ਵੱਲੋਂ ਕੀ ਮੈਸੇਜ ਹੈ ਜੀ ਉਹਨਾਂ ਨੂੰ?
ਦੇਖੋ, ਮੈਂ ਸਾਰੇ ਭਰਾਵਾਂ ਨੂੰ, ਟਰੱਕ ਵਾਲਿਆਂ ਨੂੰ ਜਾਂ ਜੋ ਵਹੀਕਲ ਵਰਤੋਂ ਕਰਦੇ ਨੇ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪੋ ਆਪਣੇ ਵਹੀਕਲ ਜਿਹੜੇ ਸੇਫ ਜਗ੍ਹਾ ਤੇ ਰੱਖਣ, ਸੇਫ ਜਗ੍ਹਾ ਤੇ ਰੱਖਣ ਔਰ ਜੇਕਰ ਕਿਸੇ ਨੂੰ ਬਾਹਰ ਰਹਿਣਾ ਵੀ ਪੈਂਦਾ ਤੇ ਉਹ ਉਸ ਵਿੱਚ ਚੁਕੰਨੇ ਹੋ ਕੇ ਰਹਿਣ। ਜੇਕਰ ਕੋਈ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਲੋਕਲ ਪੁਲਿਸ ਨੂੰ ਵੀ ਇਤਲਾਹ ਦੇ ਸਕਦੇ ਨੇ। ਸਾਡੇ ਪੀਸੀਆਰ ਗੱਡੀਆਂ ਆਲਰੇਡੀ ਪਹਿਲਾਂ ਗਸ਼ਤ ਤੇ ਹੁੰਦੀਆਂ ਨੇ ਤਾਂ ਜੋ ਉਹਨਾਂ ਦੀ ਹੋਰ ਵੀ ਸੁਰੱਖਿਆ ਵੱਧ ਸਕੇ। ਇਹ ਸਾਡੇ ਕੋਲ, ਤੁਹਾਡੇ ਕੋਲ ਆਏ ਨੇ, ਇਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਹੀ ਜੇਕਰ ਹੋਰ ਵੀ ਲੋਕ ਜਿਹੜੇ ਪੁਲਿਸ ਦੀਆਂ ਮਾੜੀਆਂ ਖਬਰਾਂ ਦਾ ਬੜੀ ਚੰਗੀ ਕਰਦੇ ਨੇ, ਇਸ ਤਰ੍ਹਾਂ ਦੀਆਂ ਖਬਰਾਂ ਵੀ ਜਿਹੜੀਆਂ ਵਾ ਲੋਕ ਸ਼ੇਅਰ ਕਰਨ ਤਾਂ ਜੋ ਪੁਲਿਸ ਦਾ ਬੜਾ ਮਨੋਬਲ ਵੱਧ ਸਕੇ।
ਠੀਕ ਹੈ ਜੀ।